ਆਪਣੇ ਦਾਦੇ ਵਾਲੀ ਜ਼ਮੀਨ ਦਾ ਫੈਸਲਾ ਆਪਾਂ ਸੈਂਟਰ ਤੋਂ ਲੈਣਾ ਨਾ, ਮੋਢੇ ਤੇ ਡਾਂਗ ਧਰ ਕੇ ਹੀ ਲੈ ਹੋਣਾ, ਨਹੀਂ ਤਾਂ ਇਦਾਂ ਦਾ ਫਿਰ ਇਹ ਜ਼ਮੀਨ ਸਾਡੀ ਲੈ ਗਏ ਆ। ਮਹਾਰਾਜਾ ਰਣਜੀਤ ਸਿੰਘ ਨੇ ਬਾਹਰ ਜਾ ਕੇ ਕਿਹਾ ਸੀਗਾ ਨਾ ਕਿ ਚੜਤ ਸਿਉਂ ਦਾ ਪੋਤਰਾ ਤੈਨੂੰ ਲਲਕਾਰਦਾ, ਆ ਜਾ ਬਾਹਰ। ਅੱਜ ਅਸੀਂ ਸੈਂਟਰ ਨੂੰ ਕਹਿੰਦੇ ਆ, ਅਸੀਂ Punjab ਦੇ ਜਾਏ ਆ, ਆ ਜਾਓ, ਅਸੀਂ ਤੁਹਾਨੂੰ ਲਲਕਾਰਦੇ ਆ, ਦੇਖ ਲਈਏ ਤੁਹਾਡੇ ਜ਼ੋਰ ਕਿੰਨਾ। ਪਹਿਲਾਂ ਵੀ ਦੇਖਿਆ ਆ ਸੈਂਟਰ ਨੇ, ਪਹਿਲਾਂ ਵੀ ਦੇਖ ਲਿਆ, ਪਹਿਲਾਂ ਵੀ ਇਹਨਾਂ ਦੀ ਧੌਣਾਂ ਝੁਕਾਈਆਂ ਨੇ, ਪਰ ਫੇਰ ਸਾਡੇ ਹੱਥ ਨਿਮਰਤਾ ਨਾਲ ਜੁੜ ਜਾਂਦੇ ਨੇ। ਅਸੀਂ ਜਿੱਤ ਕੇ ਘਰਾਂ ਨੂੰ ਮੁੜਨ ਵਾਲੇ ਲੋਕ ਆ, ਅਸੀਂ ਹਾਰ ਕੇ ਕਦੇ ਮੁੜੇ ਨਹੀਂ, ਸਾਡੇ ਮੱਥੇ ਤੇ ਜਿੱਤਾਂ ਹੀ ਹੋਣੀਆਂ ਨੇ। ਦਸ ਤਰੀਕ ਨੂੰ ਵੱਧ ਤੋਂ ਵੱਧ ਆ ਕੇ ਇੱਥੇ ਆਪਾਂ ਆਪਣੀ ਜ਼ਮੀਨ ਦਾ ਫੈਸਲਾ ਕਰੀਏ। ਚੌਦਾਂ ਸੈਕਟਰ ਤੇ ਪੱਚੀ ਸੈਕਟਰ ਜਿਹਦੇ ਵਿੱਚ ਬਾ Punjab ਯੂਨੀਵਰਸਿਟੀ ਬਣੀ ਆ ਨਾ ਬਾਈ, ਇਹ ਕਾਂਜੀ ਮਾਜਰੇ ਤੇ ਸੈਣੀ ਮਾਜਰੇ ਦੀ ਜ਼ਮੀਨ ਆ ਬਾਈ। ਜੇ ਆਪਾਂ ਆਪਣੀ ਜ਼ਮੀਨਾਂ ਵਾਲੇ ਪਾਸੇ ਗੇੜੇ ਘਟਾਤੇ ਤਾਂ ਜਿਹਨੂੰ ਆਪਾਂ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਆ, ਉਹਨੂੰ ਐਂ ਲੱਗਦਾ ਕਿ ਲੈ ਭਾਈ ਇਹ ਤਾਂ ਜ਼ਮੀਨ ਉਹਦੀ ਹੋ ਆ।